5 ਜਨਵਰੀ ਨੂੰ ਸਰਹੱਦ ਦੇ ਉੱਤੇ ਅਕਾਲੀ ਦਲ ਡਰੱਗ ਦੇ ਮਸਲੇ ਤੇ ਧਰਨਾ ਦੇਣ ਜਾ ਰਿਹਾ। ਸਾਡੇ ਨਾਲ ਅਕਾਲੀ ਦਲ ਦੇ ਬੁਲਾਰੇ ਦਲਜੀਤ Cheema ਨੇ। Cheema ਸਾਹਿਬ, ਪਹਿਲਾਂ ਬੀਐਸਐਫ ਦੇ ਖਿਲਾਫ ਧਰਨਾ ਕਿਹਾ ਜਾ ਰਿਹਾ ਸੀ, ਹੁਣ ਕਿਹਾ ਜਾ ਰਿਹਾ ਕਿ ਅਭਿਆਨ ਆ, ਜਾਗਰੂਕਤਾ ਅਭਿਆਨ।
ਦੇਖੋ, ਮੀਡੀਆ ਕੋਈ ਲਫ਼ਜ਼ ਵਰਤੀ ਜਾਵੇ, ਇੱਕ ਦਿਨ ਵੀ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਲੀਡਰ ਨੇ ਇਹ ਸ਼ੇਪ ਤੇ ਜਿਹੜੀ ਹੈਗੀ ਆ ਪ੍ਰੋਗਰਾਮ ਦੀ ਨਹੀਂ ਕਹੀ। ਸਾਡਾ ਮਕਸਦ ਹੈ ਕਿ ਦੇਸ਼ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਵਾਸਤੇ ਜਨਤਾ ਨੂੰ ਜਾਗਰੂਕ ਕਰਨਾ।
ਪਾਰਟਨਰ ਤੁਹਾਡੀ ਬੀਜੇਪੀ ਵੀ ਕਰ ਰਹੀ ਹੈਗੀ।
ਕਰਨ, ਅਸੀਂ ਤਾਂ ਕਹਿੰਦੇ ਬਾਕੀ ਪਾਰਟੀਆਂ ਵੀ ਕਰਨ। ਇਹਦੇ 'ਚ ਤਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਕੰਮ ਕਰਨ ਦੀ ਲੋੜ ਆ। ਇਹ ਜਿਹੜੀ ਨੇਸ਼ਨ ਵਾਈਡ ਮੁਹਿੰਮ ਚੱਲਣੀ ਚਾਹੀਦੀ ਆ।
ਕਿੰਨੇ ਕਿੰਨਾਂ ਦੀ ਚਾਰਾਂ ਥਾਵਾਂ ਦੇ ਉੱਤੇ ਲੱਗੀ ਹੈਗੀ?
ਸਾਰਿਆਂ ਨੂੰ ਤਿੰਨ ਥਾਂ ਤੈਅ ਹੋ ਗਏ ਜਿਹੜੀ ਆ, ਕਿਉਂਕਿ ਗੁਰਦਾਸਪੁਰ ਵਾਲਿਆਂ ਦੀ ਪ੍ਰੈਫਰੈਂਸ ਸੀ ਕਿ ਸਾਨੂੰ ਵੀ ਅਟਾਰੀ ਸੂਟ ਕਰਦਾ, ਵੱਖਰੇ ਕਰਨ ਦੀ ਬਜਾਏ ਅਸੀਂ ਉੱਥੇ ਆਵਾਂਗੇ। ਇਸ ਕਰਕੇ ਤਿੰਨਾਂ ਪੁਆਇੰਟਾਂ ਦੇ ਉੱਤੇ ਜਿਹੜੇ ਆ ਜ਼ਿਲ੍ਹੇ ਅਸੀਂ ਡਿਵਾਈਡ ਕਰ ਦਿੱਤੇ। ਉਸੇ ਹਿਸਾਬ ਨਾਲ ਜਿਹੜੇ ਜਿਹੜੇ ਜ਼ਿਲ੍ਹੇ ਡਿਵਾਈਡ ਕੀਤੇ ਆ, ਆਪੋ ਆਪਣੇ ਥਾਵਾਂ ਤੇ ਜਿੰਨੀ ਲੀਡਰਸ਼ਿਪ ਉਸ ਜ਼ਿਲ੍ਹੇ ਦੀ ਹੈਗੀ ਆ, ਜਿਹੜਾ ਪੁਆਇੰਟ ਉਹਨਾਂ ਨੂੰ ਮਾਰਕ ਕੀਤਾ ਗਿਆ ਉੱਥੇ ਜਾਣਗੇ।
ਕਿੰਨੀ ਕੁ ਉਮੀਦ ਆ ਤੁਹਾਨੂੰ?
ਹਜ਼ਾਰਾਂ ਦੀ ਗਿਣਤੀ 'ਚ, ਬਹੁਤ ਵੱਡਾ ਹੈ।
ਸੁਖਬੀਰ ਬਾਦਲ ਖੁਦ ਅਟਾਰੀ ਹੋਣਗੇ?
ਬਿਲਕੁਲ, ਪ੍ਰਧਾਨ ਸਾਹਿਬ ਅਟਾਰੀ ਆਪ ਲੀਡ ਕਰਨਗੇ। ਬਾਕੀ ਜਿਹੜੇ ਜਿਹੜੇ ਲੀਡਰ ਦੀ ਜਿਹੜਾ ਜਿਹੜਾ ਜ਼ਿਲ੍ਹੇ ਨੂੰ ਜਿਹੜਾ ਵੈਨਿਊ ਡਿਸਾਈਡ ਹੋਇਆ, ਉਹ ਸਾਰੇ ਉਸ ਜ਼ਿਲ੍ਹੇ ਦੇ ਲੀਡਰ ਉੱਥੇ ਜਾਣਗੇ।
ABP Sanjha, ਤੁਹਾਨੂੰ ਰੱਖੇ ਅੱਗੇ।